ਅੱਜ ਦੇ ਬਲੌਗ ਵਿੱਚ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ। ਤੋਂ ਆਪਾਂ ਨਿਕਲ ਆਏ ਹਾਂ Punta Cana ਏਅਰਪੋਰਟ ਤੋਂ ਬਾਹਰ। ਸੋ ਇੱਥੋਂ ਹੁਣ ਆਪਾਂ ਲੈਣੀ ਹੈ ਟਰਾਂਸਫਰ। ਤੋਂ ਇਹ ਵੈਨਾਂ ਜਿਹੜੀਆਂ ਖੜ੍ਹੀਆਂ ਨੇ ਤਾਂ ਮੋਸਟਲੀ ਇਹ ਪੈਸੇਂਜਰਸ ਨੂੰ ਲੈ ਕੇ ਜਾਂਦੀਆਂ ਨੇ। ਸੋ ਇੱਥੇ ਇੱਕ ਬੰਦਾ ਆਪਣਾ ਸਮਾਨ ਵਗੈਰਾ ਲੈ ਕੇ ਆ ਗਿਆ ਹੈ ਅਤੇ ਇਸ ਤਰ੍ਹਾਂ ਦਾ ਲੱਗਦਾ ਹੈ ਬਾਹਰੋਂ। ਪਾਮ ਟਰੀ ਬਹੁਤ ਸੋਹਣੇ ਦਿਖਾਈ ਦਿੰਦੇ ਨੇ ਅਤੇ ਜੇ ਆਪਾਂ ਘਰਾਂ ਦੀਆਂ ਜਾਂ ਬਿਲਡਿੰਗਾਂ ਦੀਆਂ ਛੱਤਾਂ ਦੇਖੀਏ ਤਾਂ ਉਹ ਇਸ ਤਰ੍ਹਾਂ ਲੱਗਦਾ ਕਿ ਜਿਵੇਂ ਆਪਣੇ ਪੁਰਾਣੇ ਛੱਪਰ ਨਹੀਂ ਸੀ ਹੁੰਦੇ, ਛੱਪਰਾਂ ਦੀਆਂ ਬਣੀਆਂ ਹੋਈਆਂ, ਸਰਕੜੇ ਦੇ ਜਿਹੜੇ ਛੱਪਰ ਹੁੰਦੇ ਸੀ, ਪਰ ਇਹ ਜਿਹੜੇ ਹੈਗੇ ਨੇ ਪਾਮ ਟਰੀ ਦੇ ਪੱਤਿਆਂ ਦੀਆਂ ਬਣੀਆਂ ਹੋਈਆਂ ਨੇ। ਸੋ ਆਹ ਪਾਰਕਿੰਗ ਲੋਟ ਹੈ, ਸੋ ਜਿਹਦੇ ਵਿੱਚ ਹੁਣ ਆਪਾਂ ਤੁਰੇ ਜਾ ਰਹੇ ਹਾਂ। ਤਾਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਆਲੇ ਦੁਆਲੇ ਦਾ ਮਾਹੌਲ ਹੈ ਜਿਹੜਾ ਉਹ ਕਿਸ ਤਰ੍ਹਾਂ ਦਾ ਹੈ। ਅਤੇ ਆਹ ਵੈਨ ਹੈ ਜਿਹੜੀ ਇਹ ਆਪਾਂ ਨੂੰ ਛੱਡਣ ਜਾਏਗੀ ਹੁਣ ਆਪਣੇ ਰਿਸੋਰਟ ਦੇ ਵਿੱਚ। ਸੋ ਇਹ ਆਹ ਜਿਹੜੀਆਂ ਟੂਰ ਬੱਸਾਂ ਨੇ, ਸੋ ਇਹ ਵੀ ਲੈ ਕੇ ਜਾਂਦੀਆਂ ਨੇ। ਸੋ ਡਿਪੈਂਡ ਕਰਦਾ ਹੈ ਕਿ ਤੁਸੀਂ ਵਕੇਸ਼ਨ ਕਿਸ ਕੰਪਨੀ ਨਾਲ ਬੁੱਕ ਕਰਾਈ ਹੈ। ਸੋ ਜਿਹੜੀ ਕੰਪਨੀ ਨਾਲ ਵੀ ਤੁਸੀਂ ਵਕੇਸ਼ਨ ਬੁੱਕ ਕਰਾਈ ਹੈ, ਜਿਵੇਂ ਸਾਡੀ ਐਕਸਪੀਡੀਆ ਨਾਲ ਹੈਗੀ ਹੈ, ਪਿਛਲੀ ਵਾਰ ਜਦੋਂ ਕੈਨਕੂਨ ਗਏ ਹਾਂ ਉਦੋਂ ਸਾਡੀ ਏਅਰ ਕੈਨੇਡਾ ਨਾਲ ਸੀਗੀ। ਸੋ ਬਾਹਰ ਇਹਨਾਂ ਕੰਪਨੀਆਂ ਦੇ ਸਾਰੇ ਕਾਊਂਟਰ ਲੱਗੇ ਹੁੰਦੇ ਨੇ, ਸੋ ਤੁਸੀਂ ਉਸ ਕਾਊਂਟਰ 'ਤੇ ਚਲੇ ਜਾਣਾ। ਸੋ ਇਹ ਟਵੈਲਵ ਸੀਟਰ ਜਿਹੜੀ ਵੈਨ ਹੈ ਉਹ ਸੀਗੀ, ਸੋ ਜਿਹਨੇ ਸਾਨੂੰ ਚੱਕਿਆ ਹੁਣ, ਜਿਹਦੇ ਵਿੱਚ ਆਪਾਂ ਬੈਠੇ ਜਾ ਰਹੇ ਹਾਂ। ਤੋਂ ਨਾਲੇ ਆਲਾ ਦੁਆਲਾ ਜਿਹੜਾ ਉਹ ਇਸ ਦੇਸ਼ ਦਾ ਦੇਖ ਰਹੇ ਹਾਂ। ਇੱਕ ਨਵੀਂ ਧਰਤੀ, ਇੱਕ ਨਵਾਂ ਦੇਸ਼ ਦੇਖਣ ਦਾ ਬੜਾ ਹੀ ਆਨੰਦ ਆਉਂਦਾ। ਸੋ ਆਹ ਦੇਖੋ, ਲੱਗਦਾ ਨਾ ਸਵਰਗ ਪੂਰਾ। ਸੋ ਇਹ ਪਾਮ ਟਰੀ ਨੇ ਜਿਹੜੇ ਬਹੁਤ ਖੜ੍ਹੇ ਨੇ ਹਰ ਬਿਲਡਿੰਗ ਦੇ ਅੱਗੇ, ਹਰ ਪਾਰਕ ਦੇ ਵਿੱਚ ਇਹ ਖੜ੍ਹੇ ਤੁਹਾਨੂੰ ਦਿਖਾਈ ਦਿੰਦੇ ਨੇ। ਸੋ ਇਹ ਆਪਾਂ ਦੋ ਮਤਲਬ ਜਿੱਦਾਂ ਫੈਮਲੀਆਂ ਹੈਗੀਆਂ ਇਸ ਵੈਨ ਦੇ ਵਿੱਚ। ਸੋ ਦੂਸਰੀ ਫੈਮਿਲੀ ਵੀ ਕੈਨੇਡਾ ਤੋਂ ਹੀ ਆਈ ਹੋਈ ਹੈ ਅਤੇ ਇੱਕ ਅਸੀਂ ਹਾਂ। ਸਾਨੂੰ ਸੀਗਾ ਪਹਿਲਾਂ ਕਿ ਵੈਨ ਫੁੱਲ ਕਰਕੇ ਲੈ ਕੇ ਜਾਏਗਾ, ਲੇਕਿਨ ਉਹ ਉਸੇ ਤਰ੍ਹਾਂ ਲਿਆਇਆ ਸੀ। ਆਹ ਹੈ ਆਪਣਾ ਰਿਸੋਰਟ ਇੰਪਰੈਸਿਵ। ਉਹਨਾਂ ਨੂੰ ਆਪਾਂ ਰਾਹ ਦੇ ਵਿੱਚ ਉਤਾਰ ਦਿੱਤਾ ਹੈ ਤਾਂ ਆਪਾਂ ਆ ਗਏ ਹਾਂ ਇੰਪਰੈਸਿਵ ਦੇ ਸਾਹਮਣੇ। ਸੋ ਜਿਹਦੇ ਵਿੱਚ ਆਪਣਾ ਜਿਹੜਾ ਹੈ ਬੁੱਕ ਕਰਾਇਆ ਹੈ। ਹੁਣ ਇਹ ਲਾਊਗਾ ਪਤਾ ਨਹੀਂ ਕਿਹੜੇ ਪਾਸੇ, ਅਤੇ ਅੱਗੇ ਜਾ ਕੇ ਆਪਾਂ ਨੂੰ ਮੇਰਾ ਖਿਆਲ ਹੈ ਉਤਾਰੂਗਾ। ਤੋਂ ਅੰਦਰੋਂ ਬਹੁਤ ਹੀ ਖੂਬਸੂਰਤ ਹੈ ਰਿਸੋਰਟ ਹੈ ਜਿਹੜਾ, ਅਤੇ ਤਰ੍ਹਾਂ ਤਰ੍ਹਾਂ ਦੀ ਬਨਸਪਤੀ ਹੈ, ਤਰ੍ਹਾਂ ਤਰ੍ਹਾਂ ਦੇ ਟਰੀ ਨੇ। ਸੋ ਮੈਂ ਸਾਰਾ ਹੀ ਦੇਖਿਆ ਇਸ ਦੇਸ਼ ਦੇ ਵਿੱਚ ਜਦ ਤੋਂ ਆਪਾਂ ਜਹਾਜ਼ ਉਤਰੇ ਹਾਂ ਕਿ ਜੰਗਲ ਹੀ ਜੰਗਲ ਨੇ, ਜਿੱਧਰ ਦੇਖੋ ਬਹੁਤ ਜੰਗਲ ਨੇ। ਸੋ ਇਹਨਾਂ ਨੇ ਬੜਾ ਸੰਭਾਲਿਆ ਹੋਇਆ ਅਤੇ ਇੱਥੇ ਹੁਣ ਇਹਨੇ ਆਪਾਂ ਨੂੰ ਉਤਾਰਨਾ ਹੈ।
ਅਤੇ ਆਹ ਦੇਖੋ, ਇਸ ਤਰ੍ਹਾਂ ਦੀਆਂ ਛੱਤਾਂ ਲੱਗਦੀਆਂ ਨੇ। ਇਹ ਹੁਣ ਅੰਦਰ ਨੂੰ ਜਾਣ ਲਈ ਬਣਿਆ ਹੋਇਆ ਜਗ੍ਹਾ। ਅਤੇ ਹੁਣ ਆਪਾਂ ਅੰਦਰ ਜਿਹੜੀ ਹੈਗੀ ਆ ਉਹ ਚੈੱਕ ਇਨ ਤਾਂ ਕਰਾ ਦਿੱਤੀ ਹੈ ਅਤੇ ਉੱਥੇ ਮੈਂ ਵੀਡੀਓ ਨਹੀਂ ਬਣਾਈ, ਲੇਕਿਨ ਹੁਣ ਉਹਨਾਂ ਦਾ ਨਾ ਇੱਕ ਗੋਲਫ ਕਾਰਟ ਹੁੰਦੀ ਹੈ ਤੋ ਜਿਹੜੀ ਸਾਨੂੰ ਸਾਡੇ ਕਮਰੇ ਛੱਡਣ ਚੱਲੀ ਹੈ। ਸੋ ਉਹਨਾਂ ਨੇ ਸਾਡਾ ਸਮਾਨ ਹੈ ਜਿਹੜਾ ਚੈੱਕ ਇਨ ਤੋਂ ਬਾਅਦ ਉਹ ਇਹਦੇ 'ਚ ਰੱਖ ਲਿਆ ਅਤੇ ਜਿੱਥੇ ਚੈੱਕ ਇਨ ਹੋਈ ਉਹ ਗੈਲੀ ਬਹੁਤ ਗੈਲੀ ਆ ਗਿਆ, ਮਾਫ ਕਰਨਾ। ਸੋ ਉਹ ਜਿਹੜੀ ਮੇਨ ਬਿਲਡਿੰਗ ਸੀਗੀ ਅਤੇ ਉਹ ਬਹੁਤ ਬਹੁਤ ਹੀ ਸੋਹਣੀ ਸੀ। ਅਤੇ ਉੱਥੇ ਜਿਹੜਾ ਚੈੱਕ ਇਨ ਹੋਇਆ, ਤੁਹਾਨੂੰ ਕੰਪਲੀਮੈਂਟਰੀ ਡਰਿੰਕਸ ਦੇ ਰਹੇ ਸੀ ਅਤੇ ਉੱਥੇ ਬਾਰਾਂ ਵੀ ਬਣੀਆਂ ਹੋਈਆਂ ਸੀ ਦੋ। ਅਤੇ ਲੇਕਿਨ ਅਸੀਂ ਉੱਥੇ ਇੱਕ ਜੂਸ ਪੀਤਾ ਅਤੇ ਆਪਣੇ ਰੂਮ ਵੱਲ ਨੂੰ ਆ ਗਏ। ਅਤੇ ਅੰਦਰੋਂ ਜਦੋਂ ਤੁਹਾਨੂੰ ਲੈ ਕੇ ਆਉਂਦਾ ਅਤੇ ਥਾਂ ਥਾਂ ਜਿਹੜੇ ਪੂਲ ਨੇ ਉਹ ਬਣੇ ਹੋਏ ਨੇ, ਥਾਂ ਥਾਂ ਟਰੀ ਨੇ, ਥਾਂ ਥਾਂ ਬਹੁਤ ਕੁਛ ਹੈ। ਸਾਨੂੰ ਉਹ ਨਾਲ ਦੀ ਨਾਲ ਦੱਸਦਾ ਜਾ ਰਿਹਾ ਕਿ ਇੱਥੇ ਕੀ ਹੈ, ਇੱਥੇ ਕੀ ਹੈ। ਅਤੇ ਉਹ ਸਾਹਮਣੇ ਸਮੁੰਦਰ ਦਿਖਦਾ। ਆਹ ਦੇਖੋ, ਸਮੁੰਦਰ ਹੈ ਅਤੇ ਇੱਥੇ ਵੀ ਆਪਾਂ ਆਉਣਾ ਹੈ ਸ਼ਾਮ ਨੂੰ। ਆਹ ਜਿਹੜੀਆਂ ਬੀਚ ਚੇਅਰਾਂ ਨੇ ਲੱਗੀਆਂ ਹੋਈਆਂ ਨੇ। ਤੋ ਆਹ ਰੈਸਟੋਰੈਂਟ ਹੈ ਅਤੇ ਸਾਨੂੰ ਦੱਸਦਾ ਜਾ ਰਿਹਾ, ਦਿਖਾਉਂਦਾ ਜਾ ਰਿਹਾ ਕਿ ਜਦੋਂ ਤੁਸੀਂ ਕਮਰੇ 'ਚੋਂ ਚਲੇ ਗਏ, ਤਿਆਰ ਹੋ ਕੇ ਦੁਬਾਰਾ ਆਉਣਾ ਤਾਂ ਕਿਹੜੀਆਂ ਕਿਹੜੀਆਂ ਥਾਵਾਂ ਨੇ ਜਿੱਥੇ ਤੁਸੀਂ ਆ ਸਕਦੇ ਹੋ। ਆ ਗਏ ਹਾਂ ਆਪਾਂ ਬੈੱਡ ਦੇ ਵਿੱਚ, ਬੈੱਡਰੂਮ ਦੇ ਵਿੱਚ, ਅਤੇ ਆਹ ਹੈ ਸਾਡਾ ਬੈੱਡਰੂਮ। ਆਹ ਹੈ ਇਹਦੀ ਬਾਲਕੋਨੀ। ਸੋ ਬਾਲਕੋਨੀ ਦੇ ਵਿੱਚੋਂ ਬੈਠ ਕੇ ਬਾਹਰ ਦੇਖਿਆ ਜਾ ਸਕਦਾ। ਬਹੁਤ ਹੀ ਖੂਬਸੂਰਤ ਕਮਰਾ ਹੈ ਅਤੇ ਬੜੀਆਂ ਹੀ ਸਹੂਲਤਾਂ ਨੇ। ਪੜ੍ਹਨ ਟੇਬਲ ਹੈ ਅਤੇ ਆਹ ਦੇਖੋ ਬੈੱਡ, ਟੀ ਵੀ, ਇਹ ਸਾਰਾ ਕੁਛ ਇਹਦੇ ਵਿੱਚ ਹੈ ਅਤੇ ਬੜਾ ਸੋਹਣਾ ਪ੍ਰਬੰਧ ਹੈ ਅੰਦਰ। ਕੌਫੀ, ਚਾਹ ਤੁਸੀਂ ਜੋ ਮਰਜ਼ੀ ਬਣਾ ਕੇ ਖਾ ਪੀ ਸਕਦੇ ਹੋ। ਤਾਂ ਫਰਿੱਜ ਹੈ ਜਿਹੜੀ, ਉਹਦੇ ਵਿੱਚ ਬੀਰਾਂ, ਪਾਣੀ, ਜੂਸ, ਕੋਕ ਸਭ ਕੁਛ ਰੱਖਿਆ ਹੈ। ਕੰਪਲੀਮੈਂਟਰੀ ਹੈ ਅਤੇ ਤੁਸੀਂ ਪੀ ਸਕਦੇ ਹੋ। ਜੋ ਜਿਹੜੀ ਚੀਜ਼ ਮੁੱਕੇਗੀ ਉਹ ਫੇਰ ਧਰ ਜਾਣਗੇ ਬਾਅਦ।
ਦੋਸਤੋ, ਅਸੀਂ ਪਹੁੰਚ ਗਏ ਹਾਂ Punta Cana. ਸੋ ਇਹ ਰਿਸੋਰਟ ਹੈ ਇੰਪ੍ਰੈਸਿਵ, ਸੋ ਜਿਹਦੇ ਬਾਰੇ ਮੈਂ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਸਾਰਾ ਆਲੇ ਦੁਆਲੇ ਨੂੰ ਦਿਖਾਉਣਾ ਹੈ। ਤੋਂ ਇਸ ਵਕਤ ਜਦੋਂ ਅਸੀਂ ਪਹੁੰਚੇ ਹਾਂ, ਤਕਰੀਬਨ ਸ਼ਾਮ ਦੇ ਚਾਰ ਵੱਜ ਕੇ ਸੰਤਾਲੀ ਮਿੰਟ ਹੁਣ ਹੋਏ ਨੇ। ਜਦੋਂ ਰੂਮ 'ਚ ਪਹੁੰਚੇ ਹਾਂ ਤਾਂ ਬਾਹਰ ਹੈ ਜਿਹੜਾ ਉਹ ਮੀਂਹ ਪੈ ਰਿਹਾ। ਤੋ ਇਹ ਸਾਰਾ ਜਿਹੜਾ ਹੈਗਾ ਨਾ ਏਰੀਆ, ਇਹਦੇ ਜਿੱਦਾਂ ਟਰੋਪੀਕਲ ਜਿਵੇਂ ਕਹਿ ਲਓ ਕਿ ਜੰਗਲ ਹੀ ਜੰਗਲ ਨੇ ਜਾਂ ਪਾਮ ਟਰੀ ਨੇ। ਸੋ ਬਹੁਤ ਖੂਬਸੂਰਤ ਹੈ। ਮੌਸਮ ਬੜਾ ਗਰਮ ਹੈ ਅਤੇ ਬਾਹਰ ਟੈਂਪਰੇਚਰ ਆ ਤਕਰੀਬਨ ਅਠਾਈ ਡਿਗਰੀ ਹੈ ਅਤੇ ਨਾਲ ਸਾਡੇ ਰੂਮ ਦੇ ਇੱਧਰਲੇ ਪਾਸੇ ਬੀਚ ਲੱਗਦੀ ਹੈ, ਓਸ਼ਨ ਲੱਗਦਾ, ਤਾਂ ਉਹ ਵੀ ਤੁਹਾਨੂੰ ਆਪਾਂ ਨਾਲ ਦੀ ਨਾਲ ਦਿਖਾਵਾਂਗੇ। ਸੋ ਦੇਖਦੇ ਰਹਿਣਾ, ਜੁੜੇ ਰਹਿਣਾ।
ਕਮਰੇ ਵਿੱਚ ਕੁਝ ਦੇਰ ਆਰਾਮ ਕਰਨ ਤੋਂ ਬਾਅਦ ਅਤੇ ਕੱਪੜੇ ਬਦਲਣ ਤੋਂ ਬਾਅਦ ਆਪਾਂ ਬਾਹਰ ਨਿਕਲੇ ਹਾਂ। ਬਾਹਰ ਨਿਕਲੇ ਤਾਂ ਮੀਂਹ ਫਿਰ ਵੀ ਕਾਫੀ ਪੈ ਰਿਹਾ ਸੀਗਾ।
ਅਤੇ ਕਮਰੇ ਦੇ ਵਿੱਚ ਛਤਰੀ ਪਈ ਸੀ, ਪਰ ਅਸੀਂ ਲੈ ਕੇ ਨਹੀਂ ਆਏ। ਛਤਰੀਆਂ ਉਹਨਾਂ ਨੇ ਸਾਰੇ ਕਮਰਿਆਂ 'ਚ ਰੱਖੀਆਂ ਹੋਈਆਂ ਨੇ। ਅਤੇ ਦੇਖਣ ਨੂੰ ਤਾਂ ਬੜਾ ਸੋਹਣਾ ਲੱਗ ਰਿਹਾ, ਮੌਸਮ ਬੜਾ ਗਰਮ ਹੈ ਅਤੇ ਜਿਵੇਂ ਆਪਾਂ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਮੀਂਹ ਦੇ ਛਰਾਟਿਆਂ 'ਚ ਨਹੀਂ ਤੁਰੇ ਫਿਰਦੇ ਹੁੰਦੇ, ਸੋ ਉੱਦਾਂ ਤੁਰੇ ਫਿਰਦੇ ਹਾਂ। ਕੱਪੜੇ ਸਾਡੇ ਉੱਦਾਂ ਦੇ ਹੀ ਨੇ ਪਾਏ ਹੋਏ ਅਤੇ ਸ਼ੂਅ ਵੀ ਉਸੇ ਤਰ੍ਹਾਂ ਦੇ ਨੇ ਜਿਨ੍ਹਾਂ 'ਚ ਪਾਣੀ ਨਹੀਂ, ਪਾਣੀ ਨਾ ਪਵੇ ਜਾਂ ਵਾਟਰ ਚੱਲਣੇ ਵਾਲੇ ਨੇ। ਅਸੀਂ ਇੱਕ ਜਗ੍ਹਾ ਥੋੜ੍ਹੀ ਦੇਰ ਰੁਕੇ ਵੀ, ਰੁਕ ਕੇ ਫਿਰ ਅਸੀਂ ਚੱਲ ਪਏ ਕਿਉਂਕਿ ਜਾਣਾ ਤਾਂ ਸੀਗਾ ਹੀ। ਅਤੇ ਆਹ ਦੇਖੋ, ਇਸ ਤਰ੍ਹਾਂ ਦੀਆਂ ਜਿਹੜੀਆਂ ਛੱਤਾਂ ਨੇ, ਇਸ ਤਰ੍ਹਾਂ ਦੇ ਜਿਹੜੇ ਟਰੀ ਨੇ ਅਤੇ ਇੰਨਾ ਖੂਬਸੂਰਤ ਲੱਗਦਾ। ਸੋ ਆਹ ਪੂਲ ਬਣਿਆ ਹੈ ਸਾਹਮਣੇ, ਪੂਲ ਦਾ ਪਾਣੀ ਹੈ ਜਿਹੜਾ ਦੇਖੋ ਕਿੰਨਾ ਸੋਹਣਾ ਲੱਗਦਾ। ਸੋ ਇਹ ਬਹੁਤ ਵੱਡਾ, ਜਿਵੇਂ ਤੁਸੀਂ ਕੋਈ ਕਹਿੰਦੇ ਹੋ ਬਹੁਤ ਸੋਹਣਾ, ਬਹੁਤ ਬੜਾ ਹੀ ਖੂਬਸੂਰਤ ਬਾਗ ਹੈ। ਤੁਸੀਂ ਸਵਰਗ ਦੀ ਕਲਪਨਾ ਕਰਕੇ ਦੇਖ ਲਓ, ਤਾਂ ਜਿੰਨਾ ਸੋਹਣਾ ਸਵਰਗ ਹੋ ਸਕਦਾ ਬਸ ਉਨਾ ਹੀ ਸੋਹਣਾ ਹੈ ਏਰੀਆ। ਤੋ ਅਸੀਂ ਹੁਣ ਤੁਰੇ ਜਾ ਰਹੇ ਹਾਂ ਉੱਧਰ। ਅਤੇ ਕੱਪੜੇ, ਕਿਉਂਕਿ ਗਰਮੀ ਬਹੁਤ ਹੈ, ਸੈਲਾਨੀ ਕਾਫੀ ਆਏ ਹੋਏ ਨੇ। ਸੋ ਆਹ ਜਿਹੜੇ ਕਹਿ ਲਓ, ਕੀ ਕਹਿ ਸਕਦੇ ਹਾਂ ਆਪਾਂ ਨੂੰ, ਹੱਟਸ ਕਹਿ ਸਕਦੇ ਹਾਂ, ਗਜ਼ੀਬੋ ਕਹਿ ਸਕਦੇ ਹਾਂ, ਥਾਂ ਥਾਂ ਬਣੇ ਹੋਏ ਨੇ ਢਾਲਵੀਆਂ ਛੱਤਾਂ ਵਾਲੇ। ਅਤੇ ਤੁਸੀਂ ਕਿਤੇ ਵੀ ਆਪਣੀਆਂ ਤਸਵੀਰਾਂ ਖਿਚਾਓ, ਕਿਤੇ ਵੀ ਘੁੰਮੇ ਫਿਰੋ ਅਤੇ ਬੜਾ ਹੀ ਵਧੀਆ ਲੱਗਦਾ। ਸੋ ਪਹਿਲਾ ਦਿਨ ਹੈ, ਸੋ ਅੱਜ ਆਪਾਂ ਸਾਰਾ ਘੁੰਮ ਫਿਰ ਕੇ ਦੇਖਾਂਗੇ। ਅਤੇ ਆਹ ਦੇਖੋ ਤੋ ਇਸ ਤਰ੍ਹਾਂ ਦੇ ਜਿਹੜੇ ਬੂਟੇ ਨੇ, ਅਤੇ ਇਹ ਬੂਟੇ ਨੇ ਜਿਹੜੇ ਇਹਨਾਂ ਦੇ ਵਿੱਚ ਜਿੱਦਾਂ ਮਹਿਕ ਵੀ ਬੜੀ ਆ ਰਹੀ ਹੈ ਇਹਦੇ ਵਿੱਚ, ਪਤਾ ਨਹੀਂ ਕਿਸ ਤਰ੍ਹਾਂ ਦੇ ਫੁੱਲ ਨੇ, ਸਾਨੂੰ ਤਾਂ ਹੁਣ ਨਵੇਂ ਆਏ। ਆਹ ਹੈ ਬੀਚ, ਬੀਚ ਦਾ ਵੀ ਆਪਾਂ ਗੇੜਾ ਕੱਢਿਆ। ਬੀਚ ਬਹੁਤ ਹੀ ਖੂਬਸੂਰਤ ਹੈ ਅਤੇ ਬੋਰਡ ਵਾਕਸ ਬਣੀਆਂ ਹੋਈਆਂ ਨੇ, ਸਮੁੰਦਰ ਦੇ ਅੰਦਰ ਤੱਕ ਜਾਂਦੀਆਂ ਨੇ। ਅਤੇ ਸ਼ਾਮ ਜਿਹੜੀ ਢਲ ਰਹੀ ਹੈ ਅਤੇ ਪਾਮ ਟਰੀ ਝੂਮ ਰਹੇ ਨੇ ਅਤੇ ਮੀਂਹ ਹਟ ਗਿਆ ਅਤੇ ਆਹ ਬੀਚ 'ਤੇ ਬੈਠਣ ਨੂੰ ਬੜਾ ਹੀ ਦਿਲ ਕਰਦਾ। ਤੁਹਾਨੂੰ ਚੰਗਾ ਲੱਗ ਰਿਹਾ ਹੋਵੇਗਾ ਜੇ ਤੁਸੀਂ ਇੱਥੇ Punta Cana ਕਿਸੇ ਰਿਸੋਰਟ ਦੇ ਵਿੱਚ ਆਏ ਹੋਏ, ਕਿਉਂਕਿ ਸਾਰਾ ਹੀ ਜਿਹੜਾ ਹੈਗਾ ਇਹ ਟੂਰਿਜ਼ਮ ਹੱਬ ਹੈ। ਇਸ Punta Cana ਦੇ ਵਿੱਚ ਬਹੁਤ ਸਾਰੇ ਰਿਸੋਰਟ ਨੇ, ਡਿਪੈਂਡ ਕਰਦਾ ਕਿ ਤੁਹਾਨੂੰ ਕਿੱਥੇ ਚੰਗੀ ਡੀਲ ਮਿਲਦੀ ਹੈ, ਕਿਹੜਾ ਤੁਹਾਨੂੰ ਵਧੀਆ ਲੱਗਦਾ।
ਸੋ ਅਸੀਂ ਕਾਫੀ ਜਗ੍ਹਾ ਖੜ੍ਹ ਕੇ ਤਸਵੀਰਾਂ ਖਿਚਾਈਆਂ, ਕਾਫੀ ਕੁਛ ਦੇਖਿਆ, ਕਾਫੀ ਕੁਛ ਜਾਣਿਆ ਅਤੇ ਲੋਕਾਂ ਨੂੰ ਦੇਖਿਆ। ਅਤੇ ਅਸੀਂ ਪਹਿਲੀ ਵਾਰ ਇੱਥੇ Dominican Republic 'ਚ ਆਏ ਹਾਂ ਅਤੇ ਇੱਥੇ ਦੀ ਜਿਹੜੀ ਭਾਸ਼ਾ ਹੈ ਉਹ ਹੈ ਸਪੈਨਿਸ਼ ਅਤੇ ਇੱਥੇ ਡੋਮੀਨੀਕਨ ਪੀਸੋ ਪੈਸੇ ਜਿਹਨੂੰ ਆਪਾਂ ਕਹਿੰਦੇ ਹਾਂ ਚੱਲਦੇ ਨੇ, ਅਤੇ ਜਿੱਦਾਂ ਮੈਕਸੀਕੋ 'ਚ ਵੀ ਚੱਲਦੇ ਸੀ ਪੈਸੋ ਕਹਿ ਲਓ ਜਾਂ ਪ ਪੈਸੇ ਕਹਿ ਲਓ। ਸੋ ਸੋ ਦੇਖੋ ਇਹ ਥੀਏਟਰ ਹੈ ਜਿਹੜਾ ਉਹ ਕਿਵੇਂ ਭਰਿਆ ਹੋਇਆ ਹੈ ਅਤੇ ਉਹ ਜਿਹੜਾ ਲੜਕਾ ਹੈ ਡਾਂਸ ਕਰ ਰਿਹਾ, ਉਹ ਬਿਲਕੁਲ ਮਾਈਕਲ ਜੈਕਸਨ ਵਾਂਗੂ ਡਾਂਸ ਕਰ ਰਿਹਾ ਹੈ। ਸੋ ਉਸੇ ਤਰ੍ਹਾਂ ਦੇ ਉਹਦੇ ਐਕਸ਼ਨ ਨੇ। ਸੋ ਦੁਨੀਆ ਜਿਹੜੀ ਉਹ ਬੈਠੀ ਦੇਖ ਰਹੀ ਹੈ ਅਤੇ ਇੱਕ ਵੀ ਚੇਅਰ ਹੈ ਜਿਹੜੀ ਉਹ ਖਾਲੀ ਨਹੀਂ, ਅਤੇ ਸਾਨੂੰ ਵੀ ਕਿਤੇ ਬੈਠਣ ਨੂੰ ਚੇਅਰ ਨਹੀਂ ਮਿਲੀ ਅਤੇ ਇੰਨਾ ਭਰਿਆ ਹੋਇਆ ਹੈ। ਅਤੇ ਉਹਦੇ ਗੀਤ ਨੇ ਸਾਰੇ ਗੀਤ ਪਿੱਛੇ ਫਿਲਮਾਂ ਦੇ ਸੀਨ ਨੇ ਜਿਹੜੇ ਉਹ ਚਲਾਏ ਜਾਂਦੇ ਨੇ, ਅਤੇ ਜਿਹਦੇ ਵਿੱਚ ਮਾਈਕਲ ਜੈਕਸਨ ਨੇ ਜਿਸ ਤਰ੍ਹਾਂ ਗਾਇਆ, ਜਿਸ ਤਰ੍ਹਾਂ ਪਰਫੋਰਮੈਂਸ ਦਿੱਤੀ, ਇਹ ਲੜਕਾ ਬਿਲਕੁਲ ਉਸੇ ਤਰ੍ਹਾਂ ਕਰ ਰਿਹਾ ਹੈ। ਅਤੇ ਬੜੀ ਸਰੀਰ ਦੇ ਵਿੱਚ ਇਹਦੇ ਲ ਲਚਕ ਹੈ, ਆਪਣੇ ਟੋਹਾਂ 'ਤੇ ਹੀ ਘੁੰਮ ਜਾਂਦਾ ਹੈ ਜਿਸ ਤਰ੍ਹਾਂ ਉਹ ਕਰਦਾ ਸੀ। ਸੋ ਇਹ ਜਿਹੜਾ ਨਜ਼ਾਰਾ ਸੀ ਇਹ ਸਾਰਾ ਦੇਖਣ ਵਾਲਾ ਸੀਗਾ। ਸੋ ਅਸੀਂ ਤਕਰੀਬਨ ਹੈ ਜਿਹੜਾ ਉਹ ਕਾਫੀ ਦੇਖਿਆ। ਸੋ ਇਸ ਦੇ ਨਾਲ ਨਾਲ ਮੈਂ ਤੁਹਾਨੂੰ ਦੱਸ ਦਿਆਂ ਕਿ ਇਹ ਸ਼ੋਅ ਦੇਖਣ ਤੋਂ ਪਹਿਲਾਂ ਤੋਂ ਆਪਾਂ ਇੱਕ ਓਪਨ ਸੀ ਰੈਸਟੋਰੈਂਟ ਸੀਗਾ, ਸੋ ਜਿੱਥੇ ਆਪਾਂ ਜਿਹੜਾ ਉਹ ਖਾਣਾ ਖਾ ਕੇ ਆਏ ਹਾਂ, ਅਤੇ ਉੱਥੇ ਨਾ ਬਫੇ ਲੱਗਦਾ ਹੈ। ਉੱਥੇ ਇੰਡੀਅਨ ਬਫੇ ਵੀ ਲੱਗਿਆ ਹੋਇਆ ਸੀਗਾ ਅਤੇ ਬਾਕੀ ਜਿਹੜੇ ਕੰਟਰੀਆਂ ਦੇ ਖਾਣੇ ਨੇ ਉਹ ਵੀ ਲੱਗੇ ਹੋਏ ਸੀਗੇ ਅਤੇ ਬਹੁਤ ਕਮਾਲ ਦਾ ਰੈਸਟੋਰੈਂਟ ਸੀ। ਉੱਥੇ ਦੇ ਜਿਹੜੇ ਇੰਪਲੋਈਜ਼ ਸੀਗੇ ਉਹਨਾਂ ਨੇ ਸਾਰਿਆਂ ਨੇ ਕ੍ਰਿਸਮਸ ਵਾਲੀਆਂ ਟੋਪੀਆਂ ਲਈਆਂ ਹੋਈਆਂ ਸੀਗੀਆਂ, ਕਿਉਂਕਿ ਕ੍ਰਿਸਮਸ ਦੇ ਦਿਨ ਚੱਲ ਰਹੇ ਨੇ, ਅਤੇ ਉਹਨਾਂ ਦਾ ਵਰਤਾਅ ਬੜਾ ਚੰਗਾ ਸੀ। ਚੋਇਸ ਫੂਡ ਦੀ ਬਹੁਤ ਜ਼ਿਆਦਾ ਸੀਗੀ, ਫਰੂਟ ਵਗੈਰਾ ਮਤਲਬ ਜਿਹੜੇ ਹੈਗੇ ਉਹਨਾਂ ਦਾ ਟੇਸਟ ਤੁਸੀਂ ਮਹਿਸੂਸ ਕਰ ਸਕਦੇ ਹੋ ਜਿਵੇਂ ਓਰੀਜਨਲ ਹੁੰਦਾ। ਸੋ ਉਹ ਅਸੀਂ ਖਾ ਕੇ ਰੱਜ ਕੇ ਤੋਂ ਹੁਣ ਇਹ ਸ਼ੋਅ ਦੇਖਣ ਆਏ ਹਾਂ। ਤੋ ਇਹ ਜਿਹੜਾ ਸ਼ੋਅ ਹੈ ਉਹ ਤਕਰੀਬਨ ਸਾਢੇ ਨੌ ਵਜੇ ਸ਼ੁਰੂ ਹੋਇਆ ਅਤੇ ਇਹਨੂੰ ਆਪਾਂ ਘੰਟਾ ਡੇਢ ਘੰਟਾ ਹੋ ਸਕਦਾ ਸਮਾਪਤੀ ਤੱਕ ਹੀ ਦੇਖੀਏ। ਤੋ ਦੇਖ ਕੇ ਤੋ ਫਿਰ ਆਪਾਂ ਆਪਣੇ ਕਮਰੇ 'ਚ ਨੂੰ ਜਾਵਾਂਗੇ। ਸੋ ਜਿਸ ਤਰ੍ਹਾਂ ਮੈਂ ਦੱਸਿਆ ਹੀ ਸੀ ਕਿ ਥਾਂ ਥਾਂ ਇੱਥੇ ਬਾਰਸ ਤਾਂ ਬਣੀਆਂ ਹੀ ਹੋਈਆਂ ਨੇ ਅਤੇ ਨਾਲ ਕੌਫੀ ਸ਼ੋਪਸ ਵੀ ਬਣੀਆਂ ਹੋਈਆਂ ਨੇ। ਤੋ ਇਸ ਥੀਏਟਰ ਦੇ ਨਾਲ ਕੌਫੀ ਸ਼ੋਪ ਹੈ ਜਿਹੜੀ ਸਾਰਾ ਟਾਈਮ ਖੁੱਲ੍ਹੀ ਰਹਿੰਦੀ ਹੈ ਅਤੇ ਉੱਥੇ ਨੌ ਦਸ ਕਿਸਮ ਦੀਆਂ ਕੌਫੀਆਂ ਮਿਲਦੀਆਂ ਨੇ। ਤੁਸੀਂ ਜਿਹੜੀ ਮਰਜ਼ੀ ਕੌਫੀ ਲਓ, ਜਿੰਨੀ ਵਾਰ ਮਰਜ਼ੀ ਲਓ। ਅਤੇ ਆਪਾਂ ਜਿਉਂ ਹੀ ਸ਼ੋਅ ਫਿਨਿਸ਼ ਹੋਇਆ ਤਾਂ ਆਪਾਂ ਉੱਥੋਂ ਕੌਫੀ ਪੀ ਕੇ ਫੇਰ ਕਮਰੇ 'ਚ ਨੂੰ ਚੱਲਾਂਗੇ। ਤੋ ਹਰ ਪਾਸੇ ਜਿਹੜਾ ਸੰਗੀਤ ਵੱਜਦਾ, ਹਰ ਪਾਸੇ ਲੋਕ ਇੰਜੋਏ ਕਰ ਰਹੇ ਨੇ। ਤੋ ਆਹ ਦੇਖੋ ਇਹ ਲੜਕਾ, ਸੋ ਬਿਲਕੁਲ ਮਾਈਕਲ ਜੈਕਸਨ ਵਾਂਗੂ ਲੱਗਦਾ ਅਤੇ ਉਸੇ ਤਰ੍ਹਾਂ ਦੇ ਜਿਹੜੇ ਐਕਸ਼ਨ ਨੇ ਉਹ ਕਰਦਾ।
ਤੇ ਦੇਖੋ, ਤੇ ਲੋਕ ਇਹਨੂੰ ਦੇਖਦੇ ਰਹੇ ਤੇ ਲੋਕਾਂ ਨੇ ਦਾਦ ਦਿੱਤੀ, ਹਰ ਗੀਤ 'ਤੇ ਤਾੜੀਆਂ ਮਾਰਦੇ ਸੀ। ਦੇਖੋ ਕਿੱਦਾਂ ਘੁੰਮਦਾ ਹੈ, ਕਰਦਾ ਨਾ ਬਿਲਕੁਲ ਉਸੇ ਤਰ੍ਹਾਂ। ਸੋ ਲੱਗਦਾ ਨਾ ਕਿ ਉਹ ਵਾਪਸ ਆ ਗਿਆ। ਸੋ ਸ਼ਾਇਦ ਇਸੇ ਕਰਕੇ ਜਿਹੜਾ ਇਹਨਾਂ ਨੇ ਸ਼ੋਅ ਦਾ ਨਾਂ ਹੈ ਉਹ ਮਾਈਕਲ ਜੈਕਸਨ ਬੈਕ ਰੱਖਿਆ ਤੇ ਕਾਫੀ ਆਨੰਦ ਮਾਣਿਆ। ਸੋ ਆਹ ਪੱਖੇ ਨੇ, ਦੇਖੋ ਕਿੱਡੇ ਕਿੱਡੇ ਪੱਖੇ ਨੇ। ਤੇ ਜਦੋਂ ਮੈਂ ਆਇਆ ਸੀ ਮੈਂ ਦੇਖ ਕੇ ਹੈਰਾਨ ਰਹਿ ਗਿਆ, ਜਿੱਦਾਂ ਹੈਲੀਕਾਪਟਰ ਦੇ ਪੱਖੇ ਨਹੀਂ ਹੁੰਦੇ। ਮੈਂ ਪਹਿਲਾਂ ਉੱਥੇ ਲੌਬੀ 'ਚ ਦੇਖਿਆ ਤਾਂ ਉੱਥੇ ਹੀ ਪੱਖੇ ਬਹੁਤ ਵੱਡੇ ਵੱਡੇ ਸੀ, ਲੇਕਿਨ ਆਹ ਤਾਂ ਕਮਾਲ ਹੀ ਹੋਈ ਪਈ ਹੈ। ਆਹ ਹੁਣ ਦੋ ਪੱਖੇ ਇੰਨੇ ਗਰਮ ਮੌਸਮ ਦੇ ਵਿੱਚ, ਜਿੰਨੀ ਇੱਥੇ ਜਨਤਾ ਬੈਠੀ ਆ, ਪਤਾ ਨਹੀਂ ਕਿੰਨੇ ਕੁ ਲੋਕ ਬੈਠੇ ਨੇ, ਆਹ ਦੋ ਤਿੰਨ ਪੱਖੇ ਇਹਨਾਂ ਨੇ ਹਨੇਰੀ ਲਿਆਂਦੀ ਪਈ ਆ, ਤੋਂ ਇੰਨੀ ਹਵਾ ਦਿੰਦੇ ਨੇ। ਸੋ ਆਹ ਛੱਤਾਂ ਤੇ ਛੱਤਾਂ ਦੇ ਥੱਲੇ ਚੱਲਦੇ ਇਹ ਪੱਖੇ। ਸੋ ਇਸ ਤਰ੍ਹਾਂ ਜਿਹੜਾ ਸ਼ੋਅ ਹੈ ਇਹ ਕਮਾਲ ਦਾ ਸ਼ੋਅ ਹੈ ਜਿਹੜਾ ਹੋ ਰਿਹਾ, ਲਾਈਟਿੰਗ, ਸਾਊਂਡ ਤੇ ਇਹਦਾ ਬੜਾ ਅੱਛਾ ਪ੍ਰਬੰਧ ਕੀਤਾ ਗਿਆ। ਆਹ ਦੇਖੋ, ਕਰ ਰਿਹਾ ਨਾ ਪੂਰਾ ਕਮਾਲ। ਤੇ ਇੱਥੇ ਮੈਂ ਇੱਕ ਚੀਜ਼ ਦੇਖਿਆ, ਲੋਕ ਹਾਲਾਂਕਿ ਬਾਰਾਂ ਖੁੱਲ੍ਹੀਆਂ ਨੇ, ਸਾਡਾ ਤਾਂ ਇਹ ਹੁੰਦਾ ਵੀ ਜੇ ਬਾਰ ਖੁੱਲ੍ਹੀ ਹੈ, ਮੁਫਤ ਦੀ ਸ਼ਰਾਬ ਹੈ, ਤਾਂ ਲੋਕ ਰੱਜ ਲੈਂਦੇ ਨੇ, ਉੱਚੀ ਬੋਲਦੇ ਨੇ, ਗਾਲਾਂ ਕੱਢਦੇ ਨੇ, ਲੜ ਪੈਂਦੇ ਨੇ। ਪਰ ਇੱਥੇ ਮੈਂ ਦੇਖਿਆ ਇਹ ਜਿੰਨੀ ਮਰਜ਼ੀ ਮਤਲਬ ਸ਼ਰਾਬ ਫਰੀ ਹੋਵੇ, ਇਹ ਲੋਕ ਕਦੇ ਵੀ ਮਤਲਬ ਬਦਤਮੀਜ਼ੀ ਨਹੀਂ ਕਰਦੇ। ਕੋਈ ਕਿਸੇ ਨੂੰ ਉੱਚਾ ਨਹੀਂ ਬੋਲਦਾ, ਕੋਈ ਕਿਸੇ ਨਾਲ ਲੜਦਾ ਨਹੀਂ। ਜਿੰਨੀ ਕੁ ਜ਼ਰੂਰਤ ਹੈ ਉਨੀ ਕੁ ਪੀਂਦੇ ਨੇ। ਅਤੇ ਇੱਥੇ ਬਹੁਤ ਕਿਸਮ ਦੇ ਸੋਲਾਂ ਸਤਾਰਾਂ ਕਿਸਮ ਦੇ ਕੋਕਟੇਲ ਨੇ ਜਿਹੜੇ ਉਹ ਬਣਾ ਕੇ ਦਿੰਦੇ ਨੇ। ਤੁਸੀਂ ਜਿੰਨੀ ਮਰਜ਼ੀ ਪੀ ਲਓ, ਭਾਵੇਂ ਬੋਤਲ ਪੀ ਜਾਓ, ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ। ਲੇਕਿਨ ਜ਼ਿੰਮੇਵਾਰੀ ਤੁਹਾਡੀ ਆਪਣੀ ਹੈ, ਜੇ ਤੁਸੀਂ ਕੋਈ ਗੜਬੜ ਕਰੋਗੇ ਤਾਂ ਫਿਰ ਜਿਹੜੀ ਸਿਕਿਉਰਿਟੀ ਹੈ ਉਹ ਤੁਹਾਨੂੰ ਉਸੇ ਵਕਤ ਐਕਸ਼ਨ ਲਵੇਗੀ। ਉਹ ਦੇਖੋ ਲੜਕਾ ਕਿਸ ਤਰ੍ਹਾਂ ਉੱਤੇ ਉਹਨਾਂ ਥੱਲੇ ਇੱਕ ਬਾਂਹ ਲਾਈ ਹੋਈ ਹੈ, ਉੱਤੇ ਨੂੰ ਲੱਤਾਂ ਕਰਕੇ, ਸੋ ਕਿਸ ਤਰ੍ਹਾਂ ਉਹ ਜਿਹੜਾ ਡਾਂਸ ਹੈ ਉਹ ਕਮ ਕਰ ਰਿਹਾ ਹੈ ਅਤੇ ਕਮਾਲ ਦੀ ਲਚਕ ਹੈ ਅਤੇ ਮਿਹਨਤ ਕੀਤੀ ਹੈ। ਅਤੇ ਅੱਜ ਇਹ ਮਾਈਕਲ ਜੈਕਸਨ ਦੇ ਨਾਂ 'ਤੇ ਕਰ ਰਿਹਾ ਅਤੇ ਕੱਲ੍ਹ ਨੂੰ ਇਹਦੀ ਕੋਈ ਆਪਣੀ ਵੀ ਪਛਾਣ ਹੋ ਸਕਦੀ ਹੈ, ਆਪਣੀ ਪਛਾਣ ਬਣ ਸਕਦੀ ਹੈ, ਤੋ ਉਹਦੀ ਘਾਟ ਹੈ ਜਿਹੜੀ ਉਹ ਪੂਰੀ ਕਰ ਸਕਦਾ। ਜਿਵੇਂ ਸਾਡੇ ਵੀ ਜਦੋਂ ਕੋਈ ਫੇਮਸ ਗਾਇਕ ਹੈ ਜਿਹੜਾ ਚਲੇ ਜਾਂਦਾ ਦੁਨੀਆ ਤੋਂ, ਤਾਂ ਉਹ ਉਸ ਦੀ ਨਕਲ ਕਰਨ ਵਾਲੇ ਬਹੁਤ ਸਾਰੇ ਨੇ ਜਿਹੜੇ ਪੈਦਾ ਹੋ ਜਾਂਦੇ ਨੇ। ਅਤੇ ਇਹਨੇ ਵੀ ਵਿਚਾਰੇ ਨੇ ਪਤਾ ਨਹੀਂ ਮਿਹਨਤ ਕਿੰਨੀ ਕੁ ਕੀਤੀ ਹੋਣੀ ਹੈ। ਅਤੇ ਜਦੋਂ ਮੈਂ ਉਹਦੀ ਮਤਲਬ ਜਿੱਦਾਂ ਬਾਇਓਗ੍ਰਾਫੀ ਦੇਖਦਾ ਜਾਂ ਉਹਨੂੰ ਛੋਟੇ ਹੁੰਦੇ ਨੂੰ ਦੇਖਦਾ, ਤਾਂ ਉਸਨੇ ਵੀ ਬੜੀ ਮਿਹਨਤ, ਬਹੁਤ ਜ਼ਿਆਦਾ ਮਿਹਨਤ ਕੀਤੀ ਸੀ ਅਤੇ ਤਾਂ ਹੀ ਆ ਜਿਹੜੀ ਉਹ ਇਸ ਬੁਲੰਦੀ ਤੱਕ ਪਹੁੰਚਿਆ। ਲੜਕਾ ਵੀ ਦੇਖੋ ਹੈ ਨਾ ਕਿਸ ਤਰ੍ਹਾਂ ਕਮਾਲ ਕਰ ਰਿਹਾ, ਕਿਸ ਤਰ੍ਹਾਂ ਇਹਨੇ ਮਿਹਨਤ ਕੀਤੀ ਹੋਊਗੀ ਅਤੇ ਇਹਦੇ 'ਚ ਸਟੈਮਨਾ ਇੰਨਾ ਹੈ ਔਰ ਮੈਂ ਹੈਰਾਨ ਹੈ ਕਿ ਬਿਲਕੁਲ ਨਹੀਂ ਥੱਕ ਰਿਹਾ। ਇਹਦੇ ਸਾਥੀ ਨੇ ਜਿਹੜੇ ਉਹ ਬਦਲਦੇ ਨੇ, ਦੇਖੋ ਕਿੱਦਾਂ ਜੰਪ ਕਰਦਾ, ਜਿਵੇਂ ਜਿਮਨਾਸਟਿਕ ਖੇਡਦਾ ਹੁੰਦਾ, ਜਿੱਦਾਂ ਕੋਈ ਰਬੜ ਦੀ ਕੋਈ ਡੋਲ ਨਹੀਂ ਹੁੰਦੀ। ਸੋ ਇਸ ਤਰ੍ਹਾਂ ਲੱਗਦਾ ਪਤਾ ਨਹੀਂ ਸਰੀਰ 'ਤੇ ਕਿੰਨਾ ਕੁ ਮਿਹਨਤ ਕੀਤਾ ਹੋਇਆ। ਦੇਖੋ, ਲਓ ਲਓ। ਸੋ ਮੈਂ ਤਾਂ ਮਤਲਬ ਇਹਦੇ ਐਕਸ਼ਨ ਦੇਖ ਦੇਖ ਹੀ ਹੈਰਾਨ ਰਹਿ ਗਿਆ। ਅਤੇ ਗੀਤ ਤਾਂ ਜਿਹੜੇ ਚਲੋ ਹੁੰਦੇ ਨੇ, ਸੁਣਨੇ ਨੇ, ਸੁਣਨੇ ਹੀ ਨੇ, ਕਿਉਂਕਿ ਮੈਂ ਮਾਈਕਲ ਜੈਕਸਨ ਨੂੰ ਕਦੇ ਲਾਈਵ ਗਾਉਂਦਿਆਂ ਨਹੀਂ ਸੁਣਿਆ।
ਵੀਡੀਓ ਫਿਲਮਾਂ ਦੇ ਵਿੱਚ ਹੀ ਦੇਖਿਆ, ਲੇਕਿਨ ਉਹਦਾ ਜਿਹੜਾ ਸਟਰਗਲ ਸੀ ਉਸ ਤੋਂ ਮੈਂ ਬਹੁਤ ਪ੍ਰਭਾਵਿਤ ਸੀ। ਜਦੋਂ ਮੈਂ ਉਸਦੀ ਛੋਟੇ ਹੁੰਦੇ ਦੀ ਲਾਈਫ ਦੇਖਦਾ ਸੀ ਤਾਂ ਕਿਸ ਤਰ੍ਹਾਂ ਉਸਨੇ ਮਿਹਨਤ ਕੀਤੀ ਹੈ, ਕਿਸ ਤਰ੍ਹਾਂ ਉਹਦਾ ਜਿਹੜਾ ਫਾਦਰ ਸੀ ਉਹ ਇੰਨਾ ਸਟ੍ਰਿਕਟ ਸੀ, ਤਾਂ ਮੈਨੂੰ ਬਹੁਤ ਪ੍ਰਭਾਵਿਤ ਕਰਦਾ ਸੀ। ਲੇਕਿਨ ਇਹ ਜਿਹੜਾ ਲੜਕਾ ਹੈ ਤੋ ਇਸਨੇ ਵੀ ਜਿਹੜੀ ਕਾਫੀ ਮਿਹਨਤ ਹੈ ਉਹ ਕੀਤੀ ਹੋਈ ਹੈ। ਅਤੇ ਦੇਖੋ ਲਾਈਟਾਂ ਨੇ ਜਿਹੜੀਆਂ ਰੰਗ ਬਰੰਗੀਆਂ ਲਾਈਟਾਂ, ਉਹ ਕਿਸ ਤਰ੍ਹਾਂ ਚੱਲਦੀਆਂ ਨੇ ਅਤੇ ਉਹ ਸਟੇਜ 'ਤੇ ਕਈ ਵਾਰ ਉਹ ਅੱਗ ਕੱਢਦੇ ਆ, ਕਈ ਵਾਰੀ ਧੂੰਆਂ ਛੱਡਦੇ ਆ, ਮਤਲਬ ਬਹੁਤ ਜ਼ਿਆਦਾ ਜਿਵੇਂ ਵੱਡੇ ਸ਼ੋਆਂ 'ਚ ਹੁੰਦਾ। ਸੋ ਉਸੇ ਤਰ੍ਹਾਂ ਦੇ ਪ੍ਰਬੰਧ ਨੇ ਜਿਹੜੇ ਉਹ ਇੱਥੇ ਕੀਤੇ ਗਏ ਨੇ। ਸੋ ਤੁਸੀਂ ਇਹਨਾਂ ਮੁਲਕਾਂ ਦੇ ਵਿੱਚ ਆਉਂਦੇ ਹੋ, ਕੈਰੇਬੀਅਨ ਕੰਟਰੀ ਨੇ ਜਿੱਥੇ ਜਾਂ ਜਿਹੜੇ ਸਨ ਡੈਸਟੀਨੇਸ਼ਨ ਨੇ, ਵਕੇਸ਼ਨ ਮਨਾਉਣ ਆਪਣੇ ਬੱਚਿਆਂ ਨਾਲ ਆਉਂਦੇ ਹੋ ਤਾਂ ਜ਼ਰੂਰ ਦੱਸਣਾ। ਸੋ ਇੰਡੀਆ ਤਾਂ ਅਸੀਂ ਸਾਰੇ ਹੀ ਜਾਂਦੇ ਹਾਂ, ਇੰਡੀਆ ਜਾਣਾ ਵੀ ਚਾਹੀਦਾ, ਬੱਚਿਆਂ ਨੂੰ ਲੈ ਕੇ ਜਾਣਾ ਚਾਹੀਦਾ, ਲੇਕਿਨ ਹੋਰ ਦੁਨੀਆ ਵੀ ਘੁੰਮ ਕੇ ਦੇਖਣੀ ਚਾਹੀਦੀ ਹੈ ਤਾਂ ਕਿ ਸਾਨੂੰ ਪਤਾ ਲੱਗੇ ਕਿ ਅਸੀਂ ਕਿੱਥੇ ਕੁ ਖੜ੍ਹੇ ਹਾਂ, ਦੂਸਰੇ ਲੋਕ ਕਿਸ ਤਰ੍ਹਾਂ ਜਿਉਂਦੇ ਨੇ, ਕਿਸ ਤਰ੍ਹਾਂ ਉਹਨਾਂ ਦੀਆਂ ਆਦਤਾਂ ਨੇ। ਸੋ ਸਾਨੂੰ ਜਿੱਥੇ ਉਹਨਾਂ ਤੋਂ ਬਹੁਤ ਕੁਝ ਸਿੱਖਣ ਦੀ ਲੋੜ ਹੈ, ਸਾਨੂੰ ਜਿਹੜੀਆਂ ਉੱਥੇ ਚੰਗੀਆਂ ਗੱਲਾਂ ਉਹਨਾਂ ਨੂੰ ਸਿਖਾਉਣ ਦੀ ਵੀ ਲੋੜ ਹੈ। ਸੋ ਉੱਥੇ ਮੈਂ ਦੇਖਿਆ ਕਿ ਹਰ ਕਮਿਊਨਿਟੀ ਦੇ ਲੋਕ ਨੇ, ਬਹੁਤ ਦੂਰੋਂ ਦੂਰੋਂ ਦੁਨੀਆ ਆਈ ਹੋਈ ਹੈ, ਲੇਕਿਨ ਭਾਰਤੀ ਲੋਕ ਨੇ ਜਿਹੜੇ ਖਾਸ ਤੌਰ 'ਤੇ ਪੰਜਾਬੀ, ਉਹ ਤੁਹਾਨੂੰ ਨਹੀਂ ਮਿਲਦੇ ਇਹਨਾਂ ਥਾਵਾਂ 'ਤੇ, ਬਹੁਤ ਘੱਟ ਮਿਲਦੇ ਨੇ। ਇਹ ਨਹੀਂ ਹੈਗਾ ਵੀ ਹੈ ਨਹੀਂ। ਅਤੇ ਸਾਡੇ ਜਦੋਂ ਤੋਂ ਆਹ ਡੈਸਟੀਨੇਸ਼ਨ ਵੈਡਿੰਗ ਸ਼ੁਰੂ ਹੋਈਆਂ ਨੇ, ਉਦੋਂ ਤੋਂ ਸਾਡੇ ਲੋਕ ਮੈਕਸੀਕੋ ਇੱਥੇ Punta Cana ਆਉਣ ਲੱਗੇ ਨੇ। ਅਤੇ ਮੈਂ ਤੁਹਾਨੂੰ ਦਿਖਾਇਆ ਵੀ ਸੀਗਾ ਅਤੇ ਇੱਥੇ ਵੈਡਿੰਗ ਹਾਲ ਬਣੇ ਹੋਏ ਨੇ, ਤੁਸੀਂ ਉਹ ਹਾਲ ਬੁੱਕ ਕਰਾ ਸਕਦੇ ਹੋ ਅਤੇ ਉੱਥੇ ਵੈਡਿੰਗ ਹੋ ਸਕਦੀ ਹੈ, ਬੀਚ ਕਿਨਾਰੇ ਵੈਡਿੰਗ ਹੋ ਸਕਦੀ ਹੈ। ਉੱਥੇ ਲੋਕ ਆਉਂਦੇ ਰਹੇ ਨੇ। ਹੁਣ ਤਾਂ ਸ਼ਾਇਦ ਕਿਉਂਕਿ ਜਦੋਂ ਤੋਂ ਪਾਬੰਦੀ ਲੱਗੀ ਹੈ, ਸ਼ਾਇਦ ਹੁਣ ਤਾਂ ਉੱਥੇ ਵੀ ਨਹੀਂ ਆਉਂਦੇ ਹੈਗੇ। ਸੋ ਬਹਾਨੇ ਨਾਲ ਲੋਕ ਇਹ ਇਹ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਆ ਉਹ ਦੇਖ ਜਾਂਦੇ ਸੀ। ਸੋ ਆਹ ਦੇਖੋ ਕਿਸ ਤਰ੍ਹਾਂ ਜਿਹੜਾ ਉਹ ਪਿੱਛੇ ਜਿਸ ਤਰ੍ਹਾਂ ਸੀਨ ਚੱਲ ਰਹੇ ਨੇ ਨਾ, ਅੱਗ ਨਿਕਲੀ ਆ, ਉਸੇ ਤਰ੍ਹਾਂ ਹੀ ਜਿਹੜੀ ਸਟੇਜ 'ਤੇ ਹੈ, ਸੋ ਉਹ ਵੀ ਉਸੇ ਤਰ੍ਹਾਂ ਹੋ ਰਿਹਾ ਹੈ। ਅਤੇ ਇਹ ਜਿਹੜਾ ਆਲਾ ਦੁਆਲਾ ਹੈ ਨਾ, ਇਹਨੂੰ ਮੇਨਟੇਨ ਰੱਖਣ ਲਈ ਜਿਹੜੇ ਲੋਕ ਕੰਮ ਕਰਦੇ ਨੇ, ਉਹਦੇ ਵਿੱਚ ਘਾਹ ਕੱਟਣ ਵਾਲੇ, ਕੋਈ ਇਸ ਤਰ੍ਹਾਂ ਦੇ ਜਿਹੜੇ ਫੁਹਾਰੇ ਨੇ, ਇਹਨਾਂ ਨੂੰ ਮੇਨਟੇਨ ਰੱਖਣ ਵਾਲੇ, ਤੋਂ ਬਹੁਤ ਇੰਪਲੋਈਜ਼ ਨੇ ਜਿਹੜੇ ਕੰਮ ਕਰਦੇ ਨੇ। ਔਰ ਮੈਂ ਹੈਰਾਨ ਹਾਂ ਕਿ ਇਹਨਾਂ ਲੋਕਾਂ ਨੇ ਕਿੱਡੀ ਸਟਰੋਂਗ ਹੈ ਜਿਹੜੀ ਟੂਰਿਜ਼ਮ ਹੱਬ ਬਣਾਈ ਹੋਈ ਹੈ, ਆਪਣੇ ਲੋਕਾਂ ਨੂੰ, ਆਪਣੇ ਦੇਸ਼ ਦੇ ਲੋਕਾਂ ਨੂੰ ਕਿੰਨਾ ਰੁਜ਼ਗਾਰ ਹੈ ਜਿਹੜਾ ਉਹ ਦਿੰਦੇ ਨੇ। ਅਤੇ ਮਤਲਬ ਰੈਸਟੋਰੈਂਟਾਂ 'ਚ ਹੀ ਮਤਲਬ ਹਜ਼ਾਰਾਂ ਲੋਕ ਕੰਮ ਕਰਦੇ ਨੇ। ਤਾਂ ਫਿਰ ਜਿਹੜੇ ਜਿਸ ਤਰ੍ਹਾਂ ਮੈਂ ਕਹਿ ਦਿਆਂ ਮਾਲੀ ਜਾਂ ਹੋਰ ਸਮਾਨ ਸੰਭਾਲਣ ਵਾਲੇ, ਸਟੇਜਾਂ ਤਿਆਰ ਕਰਨ ਵਾਲੇ, ਖਾਣੇ ਬਣਾਉ ਪਕਾਉਣ ਵਾਲੇ, ਕੁੱਕ ਨੇ ਜਿਹੜੇ ਵਰਤਾਉਣ ਵਾਲੇ, ਪਤਾ ਨਹੀਂ ਕਿੰਨੇ ਕੁ ਲੋਕ ਨੇ, ਬਹੁਤ ਲੋਕ ਕੰਮ ਕਰਦੇ ਨੇ। ਸੋ ਇਹ ਸਟੇਜਾਂ 'ਤੇ ਜਿਹੜੇ ਕਲਾਕਾਰ ਨੇ ਅਤੇ ਇਹਨਾਂ ਨੂੰ ਵੀ ਇਹ ਜਿਹੜਾ ਟਾਈਮ ਦਿੰਦੇ ਨੇ, ਇਹਨਾਂ ਨੂੰ ਵੀ ਪ੍ਰਮੋਟ ਕਰਦੇ ਨੇ। ਸੋ ਆਹ ਦੁਨੀਆ ਦੇ ਵੱਖ ਵੱਖ ਫਲੈਗ ਨੇ ਜਿਹੜੇ ਉਹ ਇਸ ਵਕਤ ਸਟੇਜ 'ਤੇ ਦਿਖਾਏ ਜਾ ਰਹੇ ਨੇ।
ਕਿਉਂਕਿ ਪੂਰੀ ਦੁਨੀਆ ਤੋਂ ਜਿਹੜੇ ਲੋਕ ਨੇ ਇੱਥੇ ਵਕੇਸ਼ਨਾਂ ਮਨਾਉਣ ਆਉਂਦੇ ਨੇ, ਤੋਂ ਸਾਰਿਆਂ ਦਾ ਧੰਨਵਾਦ ਕੀਤਾ ਜਾ ਰਿਹਾ ਹੈ। ਤਾਂ ਮੇਰਾ ਖਿਆਲ ਹੈ ਸ਼ੋਅ ਦੀ ਆ ਜਿਹੜੀ ਸਮਾਪਤੀ ਹੋਣ ਵਾਲੀ ਹੈ, ਤੋਂ ਆਪਾਂ ਇਸ ਤੋਂ ਬਾਅਦ ਚੱਲਾਂਗੇ ਵਾਪਸ ਆਪਣੇ ਕਮਰੇ ਨੂੰ ਤੁਰ ਕੇ, ਮਾਹੌਲ ਨੂੰ ਦੇਖਦੇ ਹੋਏ, ਮਾਣਦੇ ਹੋਏ। ਅਤੇ ਤੁਸੀਂ ਮੈਨੂੰ ਦੱਸਣਾ ਜ਼ਰੂਰ ਕਿ ਤੁਹਾਨੂੰ ਇਹ ਜਿਹੜੇ ਮੈਂ ਦ੍ਰਿਸ਼ ਦਿਖਾ ਰਿਹਾ ਹਾਂ, ਜਿਹੜਾ ਇਹ ਇੱਥੋਂ ਬਣਾ ਕੇ ਵੀਡੀਓ ਦਿਖਾ ਰਿਹਾ, ਤੁਹਾਨੂੰ ਇਹ ਚੰਗੀਆਂ ਲੱਗ ਰਹੀਆਂ ਨੇ। ਤੁਹਾਡੇ ਕੋਈ ਕੁਐਸਚਨ ਹੋਣ, ਕੋਈ ਗੱਲਬਾਤ ਹੋਵੇ ਤਾਂ ਤੁਸੀਂ ਮੈਨੂੰ ਜ਼ਰੂਰ ਦੱਸਣਾ। ਚੰਗਾ ਵੀ ਦੋਸਤੋ, ਇਸ ਦੇ ਨਾਲ ਹੀ ਕਰਦੇ ਹਾਂ ਬਲੌਗ ਦੀ ਸਮਾਪਤੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਗਲਾ ਬਲੌਗ ਜ਼ਰੂਰ ਦੇਖਣਾ ਤਾਂ ਕਿ ਤੁਸੀਂ ਇਸ ਟਰੈਵਲ ਨਾਲ ਜੁੜੇ ਰਹੋ ਅਤੇ ਇਸ ਨੂੰ ਮਾਣਦੇ ਰਹੋ। ਧੰਨਵਾਦ।
Later.